ਬਾਈ ਕਿੰਨੇ ਦਿਨਾਂ ਦੀ ਸੂਈ ਆ?
ਬਾਈ ਸੂਈ ਨੂੰ ਹੋ ਗਏ ਨੂੰ ਵੀਹ ਦਿਨ।
ਵੀਹ ਦਿਨ।
ਹੂੰ।
ਤੇ ਦੁੱਧ ਕਿੰਨਾ ਕੁ ਆਉਣਾ ਇਸ ਟਾਈਮ? ਰੇਟ ਬਾਈ?
ਦੁੱਧ ਬਾਈ ਤੇਰਾਂ ਲੀਟਰ। ਰੇਟ ਬਾਈ ਇੱਕ ਪੱਚੀ ਕਰਦੇ ਆ।
ਇੱਕ ਪੱਚੀ,
ਪੱਚੀ। ਹਾਂ,
थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी।
ਮਾਨਤਾਨ ਹੋ ਜੂ।
तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਮਿੱਤਰੋ ਸਵਾਗਤ ਆ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ ਤੇ। ਤੇ ਇੱਕ ਵਾਰੀ ਤੁਰਦੀ ਤੁਸੀਂ ਦਰਸ਼ਨ ਕਰ ਲਓ ਹੀਰਾ ਮੋਹਰਾ ਦਾ, ਟੌਪ ਨਗੀਨਾ ਜਮਾ ਹਨਾ। ਜਿਹੜਾ ਭਰਾ ਕਹਿੰਦੇ ਹੁੰਦੇ ਅਸੀਂ ਮੋਹਰਾ ਦੀ ਮੱਝ ਖਰੀਦਣੀ ਆ, ਤੇ ਮੋਹਰਾ ਦੀ ਮੱਝ ਤੁਹਾਨੂੰ ਅੱਜ ਦਿਖਾਉਣ ਲੱਗਿਆ ਮੋੜ ਦਾ ਬਾਈ। ਤੇ ਹੀਰਾ ਜਮਾ ਟੌਪ ਦਾ ਸਾਰੀ ਮੰਡੀ ਦੇ ਵਿੱਚੋਂ ਗੇੜਾ ਮਾਰ ਕੇ ਮਸਾਂ ਲੱਭਿਆ। ਤੇ ਥਣਾ ਸਪੇਸ ਦੀ ਗੱਲ ਕਰ ਲਈਏ, ਥਣਾ ਸਪੇਸ ਜਿਹੜਾ ਬਹੁਤ ਸੋਹਣਾ ਨਗੀਨਾ ਜਮਾ ਪੂਰਾ, ਮੰਨ ਕੇ ਚੱਲੋ ਵੀ ਜੈਡ ਬਲੈਕ ਹਨਾ। ਤੇ ਪੂਸ ਬੈਠ ਆ ਗਈ ਥੋੜੀ, ਤੇ ਜਮਾ ਪਈ ਆ ਕਾਲੀ ਕਾਲੀ, ਜਿਵੇਂ ਕਹਦੀਏ ਕਾਲੀ ਨਾਗਣੀ ਵਰਗੀ ਹਨਾ। ਤੇ ਲੇਵਾ ਲੂਵਾ ਜਮਾ ਸਾਫ ਆ ਕਰਮ ਵਾਲੀ ਦਾ। ਤੇ ਬਾਕੀ ਆਪਾਂ ਬਾਈ ਤੋਂ ਗੱਲਬਾਤ ਪੂਰੀ ਪੁੱਛ ਕੇ ਦੇਵਾਂਗੇ। ਚੰਗੀ ਆ ਦੁੱਧ ਵਾਲੀ, ਜੇ ਕਿਸੇ ਭਰਾ ਨੇ ਬਰੀਡ ਤਿਆਰ ਕਰਨੀ ਆ ਤਾਂ ਇਹੋ ਜਿਹੀਆਂ ਮੱਝਾਂ ਮਿੱਤਰੋ ਖਰੀਦਣੀਆਂ ਪੈਣੀਆਂ ਨੇ। ਤੇ ਲੇਵੇ ਦਰਸ਼ਨ ਕਰਾ ਦਿਆਂ ਇੱਕ ਵਾਰੀ ਤੁਹਾਨੂੰ, ਟੈਟ ਲੇਵੇ ਦੀ ਆ। ਤੇ ਬਾਕੀ ਬਾਈ ਤੋਂ ਸਾਰੀ ਗੱਲਬਾਤ ਆਪਾਂ ਪੁੱਛ ਕੇ ਫੇਰ ਸਾਂਝੀ ਕਰਾਂਗੇ। ਤੇ ਸਾਹਮਣੇ ਬੱਚਾ ਬੈਠਾ ਤੇ ਬਾਈ ਤੋਂ ਪੂਰੀ ਡਿਟੇਲ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਨਾਮ ਦੱਸੀ ਕਰਾ।
ਨਾਮ ਬੂਟਾ ਸਿੰਘ ਬਾਈ।
ਠੀਕ ਆ ਬੂਟੇ, ਜੇ ਆਪਾਂ ਬਾਈ ਇਸ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਬਾਈ ਕਿੰਨੇ ਦਿਨਾਂ ਦੀ ਸੂਈ ਹੋ ਗਈ ਹੁਣ?
ਇਹ ਬਾਈ ਵੀਹ ਬਾਈ ਦਿਨਾਂ ਦੀ ਸੂਈ ਹੈ।
ਵੀਹ ਬਾਈ ਦਿਨਾਂ ਦੀ ਸੂਈ।
ਹੂੰ।
ਤੇ ਦੁੱਧ ਇਸ ਟਾਈਮ ਬੂਟੇ ਪੂਰਾ ਗਾਰੰਟੀ ਆ?
ਤੇਰਾਂ ਲੀਟਰ ਬਾਈ ਪੂਰਾ, ਕੰਡੇ ਕੰਡੇ ਤੋਲਵਾ, ਗਰੰਟੀ ਹੈ।
ਕਈ ਵਾਰ ਕਹਿ ਦਿੰਦਾ ਭਰਾ ਪੂਰਾ ਨਹੀਂ ਹੁੰਦਾ, ਭੱਜੀ ਨਾ।
ਮਾ ਹਜ਼ਾਰ ਕੰਡੇ ਤੋਲੇ ਵੈਗਨਾ ਮਾ ਜ਼ਮੀਨ ਪਾਇਦਾ।
ਠੀਕ ਆ। ਲੈ ਮਿੱਤਰੋ ਤੇਰਾਂ ਲੀਟਰ ਬਾਈ ਕਹਿੰਦਾ ਕੰਡੇ ਤੋੜ ਲਿਓ, ਗਾਰੰਟੀ ਆ ਪੂਰੀ। ਤੇ ਮੋਹਰਾ ਦੀ ਮੱਝ ਆ ਪੂਰੀ ਟੌਪ ਦੀ ਜਮਾ ਚੰਗੀ ਆ। ਠੀਕ ਆ। ਤੇ ਬਾਕੀ ਬੂਟੇ ਬਾਈ ਰੇਟ ਦੀ ਗੱਲ ਆਂਦੀ ਆ ਇੱਕ ਲੱਖ ਤੇ ਪੱਚੀ ਹਜ਼ਾਰ, ਮਾਨਤਾਨ ਹੋ ਜਾਊਗਾ।
ਰੇਟ ਬਾਈ ਇੱਕ ਪੱਚੀ, ਮਾਨਤਾ ਹੋ ਜੂਗਾ ਬਾਈ।
ਠੀਕ ਆ। ਲੈ ਮਿੱਤਰੋ ਮਾਨਤਾਨ ਹੋ ਜਾਊਗਾ। ਬਾਈ ਬੂਟੇ ਕੋਲੇ ਆ ਕੇ ਤੁਸੀਂ ਇੱਥੇ ਮਿਲ ਸਕਦੇ ਹੋ। ਚੰਗੀ ਮੱਝ ਆ, ਜੇ ਕਿਸੇ ਭਰਾ ਨੇ ਖਰੀਦਣੀ ਆ, ਦੁੱਧ ਤੇਰਾਂ ਕਿਲੋ ਬਾਈ ਤਿਆਰ ਆ ਪੂਰਾ ਹਨਾ ਬਾਈ।
ਹਾਂ ਬਾਈ, ਜਮਾ ਤਿਆਰ।
ਤੇ ਕੰਡਾ ਲਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਪੂਰੀ ਤਸੱਲੀ ਨਾਲ ਮੱਝ ਆ ਜਿਹੜੀ ਕਰੀ ਖਰੀਦ ਸਕਦੇ ਹੋ। ਮਾਨਤਾਨ ਹੋ ਜੂ ਬਾਈ ਹਨਾ, ਮਾਨਤਾਨ ਹੋ ਜੂਗਾ।
ਹਾਂ ਜੀ, ਹਾਂ ਹੋ ਜੂਗਾ।
ਤੇ ਬਾਕੀ ਤੁਸੀਂ ਬਾਈ ਨਾਲ ਇੱਥੇ ਆ ਕੇ ਸੰਪਰਕ ਕਰ ਲਿਓ।
ਵੱਧ ਸੋਚ ਹੈ ਤੇਰੇ ਨਾਲੋਂ।
ਲੈ ਮਿੱਤਰੋ ਦੂਜੀ ਮੱਝ ਤੁਰਦੀ ਦੇਖ ਲਓ।
ਕਰਦਾ।
ਤੇ ਬਾਕੀ ਬਾਈ ਨੂੰ ਫੋਨ ਆ ਕੇ ਥੋੜਾ ਗੱਲ ਕਰੀ ਜਾਂਦਾ ਤੇ ਰੋਕ ਲਾ ਰੋਕ ਲਾ। ਤੇ ਬਾਕੀ ਯਾਰ ਆ ਵੀ ਜ਼ਬਰਦਸਤ ਹੈ ਵੀ ਹਨਾ। ਤੇ ਇਹ ਗ੍ਰੇਡੜਾਂ 'ਚ ਰਹਿ ਜਾਂਦੀ ਆ, ਮੱਥੇ 'ਚ ਬੱਲ ਹੈਗਾ, ਚੰਗੀ ਆ ਮੱਝ। ਤੇ ਬਾਕੀ ਬਾਡੀ ਢਾਂਚੇ ਦੀ ਹਨਾ ਪੂਰੀ ਜ਼ਬਰਦਸਤ ਹੈ ਵੀ ਹੈਗੀ। ਲੈ ਚੱਲ ਬਾਈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਇਹਦੀ ਵੀ ਕਰਾਂਗੇ। ਪਿੱਠ ਪੁੜੇ ਦੀ ਗੱਲ ਕਰ ਲਈਏ, ਚੜਾਈ ਵਾਲਾ ਪੁੱਠਾ ਗਾ ਵਧੀਆ ਤੇ ਟਾਇਟ ਲੇਵੇ ਦੀ ਆ। ਤੇ ਬਾਕੀ ਪੁੱਛਦੇ ਆਂ ਦੁੱਧ ਬਾਅਦ ਕਿੰਨਾ ਗਾ, ਕੀ ਡਿਟੇਲ ਹੈਗੀ। ਇਹ ਵੀ ਤਾਜ਼ੀ ਸੂਈ ਹੋਈ ਆ, ਦੋ ਨਗ ਨੇ, ਦੋਨੇ ਪੂਰੇ ਟੌਪ ਨੇ।
ਸਰਦੀ ਦਾ ਕਰਕੇ ਥੋੜਾ ਬੱਚੇ ਰੁੱਖੇ ਲੱਗਦੇ ਆ। ਤੇ ਥਣ ਲੇਵਾ ਬਿਲਕੁਲ ਸਾਫ ਆ, ਟਾਈਟ ਲੇਵਾ ਪੂਰਾ ਹਨਾ। ਜੇ ਆਪਾਂ ਗੱਲ ਕਰ ਲਈਏ ਤਾਂ ਇਹਦੀ ਡਿਟੇਲ ਲੈ ਕੇ ਦਿੰਨਾ ਬਾਈ ਤੋਂ। ਤੇ ਬਾਕੀ ਬਾਈ ਮੰਨ ਲਾ ਇਹ ਮੱਝ ਜਿਹੜੀ ਕਿੰਨੇ ਸੂਏ ਆ?
ਇਹ ਚੌਥਾ ਸੂਆ ਬਾਈ।
ਚੌਥਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਸੂਈ ਨੂੰ ਹੋ ਗਏ ਬਾਈ ਪੱਚੀ ਦਿਨ।
ਪੱਚੀ ਦਿਨ।
ਪੱਚੀ ਦਿਨ।
ਦੁੱਧ ਇਸ ਟਾਈਮ?
ਦੁੱਧ ਇਸ ਟਾਈਮ ਗਿਆਰਾਂ ਲੀਟਰ ਕੰਡੇ ਤੋਲਮਾ।
ਠੀਕ ਆ। ਲੈ ਮਿੱਤਰੋ, ਗਿਆਰਾਂ ਲੀਟਰ ਬਾਈ ਕਹਿੰਦਾ ਤਿਆਰ ਆ, ਸੂਈ ਨੂੰ ਪੱਚੀ ਦਿਨ ਹੋ ਗਏ ਨਾ?
ਹਾਂ, ਪੱਚੀ ਦਿਨ।
ਸੂਈ ਨੂੰ ਪੱਚੀ ਦਿਨ ਹੋ ਗਏ ਤੇ ਮੱਝ ਜ਼ਬਰਦਸਤ ਹੈ ਵੀ ਆ ਪੂਰੀ। ਤੇ ਬਾਕੀ ਪੂਰੀ ਜਮਾ ਠੀਕ ਆ, ਪੋਲੀ ਆ।
ਚਵਾਈ ਚਬੂਈ ਦੀ ਫੁੱਲ ਗਾਰੰਟੀ ਆਪਣੀ, ਜਮਾ ਫੁੱਲ ਆ। ਹਾਂ ਹਾਂ, ਜਮਾ ਫੁੱਲੀ।
ਲੈ ਮਿੱਤਰੋ, ਬਾਈ ਕਹਿੰਦਾ ਧਾਰ ਵੀ ਬਿਲਕੁਲ ਪੋਲੀ ਆ, ਟਾਇਟ ਲੇਵੇ ਦੀ ਆ, ਦੁੱਧ ਗਿਆਰਾਂ ਲੀਟਰ ਮੰਨ ਲਿਓ, ਉਹ ਤੁਹਾਡੀ ਇੱਛਾ ਗਈ। ਤੇ ਬਾਈ ਇਹਦੇ ਰੇਟ ਦੀ ਗੱਲ ਆਂਦੀ ਆ ਇੱਕ ਵੀਹ, ਮਾਨਤਾਨ ਹੋ ਜੂ?
ਰੇਟ ਬਾਈ ਇੱਕ ਵੀ ਕਰਦੇ ਆ। ਹਾਂ, ਮਾਨਤਾਨ ਕਰਦੇ ਆ।
ਠੀਕ ਆ, ਮਾਨਤਾਨ ਮਿੱਤਰੋ ਹੋ ਜੂ। ਰੇਟ ਇੱਕ ਵੀਹ ਹੈਗਾ ਤੇ ਦੋਨੇ ਨਗ ਨੇ, ਦੋਨੇ ਪੂਰੇ ਟੌਪ ਨੇ ਸਾਰੀ ਮੰਡੀ ਦੇ ਵਿੱਚੋਂ। ਤੇ ਬਾਈ ਬੂਟੇ ਨਾਲ ਇੱਥੇ ਆ ਕੇ ਤੁਸੀਂ ਸੰਪਰਕ ਬਣਾ ਸਕਦੇ ਹੋ। ਚੰਗਾ ਮਾਲ ਲੈ ਕੇ ਪਹੁੰਚਦਾ ਬੂਟਾ। ਕਈ ਵਾਰ ਆਪਾਂ ਵੀਡੀਓ ਬਣਾਈ ਆ ਬਾਈ ਦੀ ਤੇ ਅਜੇ ਤੱਕ ਕੋਈ ਲਾਂਭਾ ਨਹੀਂ ਆਇਆ ਤੇ ਵਧੀਆ ਟੌਪ ਦੀਆਂ ਇਹਦੇ ਕੋਲੇ ਮੱਝਾਂ ਹੁੰਦੀਆਂ ਨੇ ਬਾਈ। ਬਾਕੀ ਬਾਈ ਨਾਲ ਸੰਪਰਕ ਇੱਥੇ ਬਣਾ ਸਕਦੇ ਹੋ ਆ ਕੇ। ਲੈ ਮਿੱਤਰੋ ਨੇ ਇੱਕ ਝੋਟੀ ਤੋਰ ਕੇ ਦਿਖਾਉਣਾ ਬਾਈ ਦਾ, ਇੱਧਰ ਨੂੰ ਲੈ ਚੱਲ। ਤੇ ਤਾਜੀ ਸੂਈ ਆ, ਮਾਂਗਰ ਕੱਟੀ ਆ ਤੇ ਬਾਕੀ ਤੁਰਦੀ ਦੇ ਦਰਸ਼ਨ ਕਰ ਲਓ। ਝੋਟੀ ਚੰਗੀ ਆ, ਗ੍ਰੇਡਡ ਆ, ਚੰਗੇ ਦੁੱਧ ਵਾਲੀ ਆ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇ ਦਾਂਗੇ। ਇੱਥੇ ਰੋਕ ਲੈ ਬਾਈ ਮਾੜੀ, ਮੱਥੇ 'ਚ ਬੱਲ ਆ, ਚੰਗੀ ਆ, ਨੀਲੀ ਰਾਵੀ 'ਚ ਪਾ ਜਾਂਦੀ ਆ, ਗ੍ਰੇਡਡ ਮੱਝ ਆਉਂਦੀ ਆ ਜਿਵੇਂ ਕਹਦੀਏ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਸਾਫ ਲੇਵੇ ਦੀ ਬਿਲਕੁਲ ਤਾਜੀ ਸੂਈ ਹੋਈ ਆ ਤੇ ਬੱਚਾ ਵੀ ਤੁਹਾਨੂੰ ਦਿਖਾਉਣਾ ਤੇ ਮੰਗਰਾ ਕੱਟੀ ਮਿੱਤਰੋ, ਆ ਸਾਹਮਣੇ ਖੜੀ ਆ ਕੱਟੀ ਤੇ ਚੰਗੀ ਹੈ ਨਾ, ਤਾਜੀ ਸੂਈ ਹੋਈ ਆ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਇੱਥੇ ਆ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸਿਓ।
ਸਤਿ ਸ੍ਰੀ ਅਕਾਲ ਬਾਈ। ਭੂਸ਼ਣ ਸਿੰਘ ਜੀ।
ਠੀਕ ਆ ਭੂਸ਼ਣ ਬਾਈ, ਜੇ ਆਪਾਂ ਮੰਨ ਲਾ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਈ ਆ?
ਦੂਜਾ ਸੂਆ ਜੀ।
ਦੂਜਾ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਭੂਸ਼ਣ ਸੂਈ ਨੂੰ ਬਾਈ?
ਛੇ ਸੱਤ ਦਿਨ ਹੋ ਗਏ।
ਛੇ ਸੱਤ ਦਿਨ, ਮਗਰ ਕੱਟੀ ਹੈ ਨਾ?
ਕੱਟੀ ਮੰਗ ਰਹੀ।
ਠੀਕ ਆ। ਦੁੱਧ ਬਾਈ ਭੂਸ਼ਣ ਹੁਣ ਕਿੰਨਾ ਇਸ ਟਾਈਮ?
ਦੁੱਧ ਬਾਰਾਂ ਕਿਲੋ ਤਿਆਰ ਹੈ ਜੀ।
ਪੂਰਾ?
ਜਮਾ।
ਠੀਕ ਆ, ਤਸੱਲੀ ਹੋ ਜੂ?
ਤਸੱਲੀ ਹੋ ਜੀ।
ਠੀਕ ਹੈ। ਲੈ ਮਿੱਤਰੋ, ਬਾਰਾਂ ਕਿਲੋ ਬਾਈ ਤਿਆਰ ਕਹਿੰਦਾ, ਗ੍ਰੇਡਡ ਝੋਟੀ ਹੈਗੀ, ਮਗਰ ਕੱਟੀ ਆ, ਤਾਜ਼ੀ ਸੂਈ ਹੋਈ ਆ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਤੇ ਭੂਸ਼ਣ ਰੇਟ ਦੀ ਗੱਲ ਆਂਦੀ ਬਾਈ?
ਇੱਕ ਦਸ ਮੰਗ ਰਹੇ ਜੀ।
ਇੱਕ ਦਸ, ਮਾਨਤਾਨ ਹੋ ਜੂ?
ਹਾਂਜੀ, ਮਾਨਤਾ ਨਾ ਹੋਈ।
ਠੀਕ ਆ। ਲੈ ਮਿੱਤਰੋ, ਮਾਨਤਾਨ ਹੋ ਜੂ ਇੱਕ ਲੱਖ ਤੇ ਦਸ ਹਜ਼ਾਰ, ਕਿਉਂਕਿ ਰੇਟ ਹਰ ਬੰਦੇ ਨੂੰ ਮੰਡੀ ਦੇ ਹਿਸਾਬ ਕਰਨਾ ਪੈਂਦਾ ਤੇ ਬਾਕੀ ਮਾਨਤਾਨ ਹੋ ਜਾਂਦਾ ਹੁੰਦਾ ਜਦੋਂ ਸੌਦਾ ਹੁੰਦਾ ਹੁੰਦਾ। ਬਾਕੀ ਦੁੱਧ ਤੁਸੀਂ ਦੇਖ ਸਕਦੇ ਹੋ ਮਿਣ ਕੇ ਹਨਾ, ਪੂਰੀ ਤਸੱਲੀ ਕਰਕੇ ਬਾਈ ਭੂਸ਼ਣ ਨਾਲ ਇੱਥੇ ਸੰਪਰਕ ਕਰ ਲਿਓ। ਲੈ ਮਿੱਤਰੋ ਨਾ ਆਪਾਂ ਬਾਈ ਕੋਲੇ ਦੋ ਨਗ ਨੇ, ਦੋਨੇ ਤੋਰ ਕੇ ਦਿਖਾਉਣੇ ਆ। ਗੱਗੀ ਕੋਲੇ ਚੰਗੇ ਨਗ ਲੈ ਕੇ ਪਹੁੰਚਦਾ ਤੇ ਜਦੋਂ ਵੀ ਲਿਆਉਂਦਾ ਤਾਂ ਕੋਈ ਕਮੀ ਨਹੀਂ ਹੁੰਦੀ। ਤੇ ਬਾਕੀ ਬਾਈ ਨੂੰ ਤੁਸੀਂ ਜਾਣਦੇ ਹੋ, ਪਹਿਲਾਂ ਵੀ ਆਪਾਂ ਇਹਦੀਆਂ ਕਈ ਵੀਡੀਓ ਪਾ ਚੁੱਕੇ ਆ। ਮਾਲ ਵਧੀਆ ਇੱਕ ਨੰਬਰ ਸਿਰੇ ਦਾ ਲੈ ਕੇ ਆਉਂਦਾ। ਲੈ ਤੋਰ ਗੱਗੀ ਕਰਾਂ। ਬਾਕੀ ਤੁਰਦੀ ਤੁਸੀਂ ਚੈੱਕ ਕਰ ਲਿਓ, ਬਾਈ ਦੇ ਰੇਟ ਵੀ ਜਾਇਜ਼ ਹੁੰਦੇ ਆ। ਤੇ ਬਾਕੀ ਤੋਰ ਕੇ ਦਿਖਾਉਣਾ ਮਿੱਤਰੋ, ਥਣ ਲੇਵਾ ਬਿਲਕੁਲ ਸਾਫ ਆ। ਇਧਰ ਨੂੰ ਉਧਰ ਨੂੰ ਲੈ ਕੇ ਆਂਦਾ।
ਖੜਾ ਹੋ ਜਾ ਮਾੜਾ ਜਿਹਾ।
ਥਣ ਲੇਵਾ ਬਿਲਕੁਲ ਸਾਫ ਆ ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਚੰਗੇ ਦੁੱਧ ਵਾਲੀ ਤਾਜ਼ੀ ਸੂਈ ਹੋਈ ਆ, ਬੱਚਾ ਵੀ ਦਿਖਾਵਾਂਗੇ ਤੇ ਤਾਜ਼ੀ ਸੂਈ ਹੋਈ ਆ।
ਰਾਤ ਸੂਈ ਹੈ।
ਬਾਕੀ ਰਾਤ ਸੂਈ ਆ। ਬਾਕੀ ਬਾਈ ਨਾਲ ਸਾਰੀ ਡਿਟੇਲ ਦੇ ਵਿੱਚ ਕਰਦੇ ਆ ਗੱਲ, ਥੋੜਾ ਬੱਚੇ ਦਾ ਕਰਕੇ ਕਰਦੀ ਆ।
ਰਾਤ ਸੂਈ ਆ, ਭੈਣ ਦੀ
ਲਿਆਉਟਾ ਚੰਗਾ ਗਾ ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ।
ਨਹੀਂ ਦੇਖਣੋਂ ਹਟ ਗਿਆ। ਉਹਦੇ ਸੇ ਨਹੀਂ ਕਰਿਆ ਸੀ ਕੰਮ।
ਤੇ ਬਾਕੀ ਤਾਜੀ ਸੂਈ ਹੋਈ ਆ, ਸਾਹਮਣੇ ਜਿਹੜਾ ਬੱਚਾ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦੂਜੀ ਵੀ ਤੋਰ ਕੇ ਦਿਖਾ ਦੀ ਤੇ ਫੇਰ ਗੱਲਬਾਤ ਕਰਦੇ ਆ।
ਮੈਂ ਦੱਸੂ ਤਾਂ
ਲੈ ਤੋਰ ਗੱਗੀ ਨੂੰ। ਤੇ ਇਹਦਾ ਵੀ ਗੱਲ ਕਰ ਲਈ, ਥਣ ਲੇਵਾ ਸਾਫ ਆ ਜਮਾ, ਸਾਹਮਣੇ ਬੱਚਾ ਬੈਠਾ, ਤਾਜੀ ਸੂਈ ਹੋਈ ਹੈ ਵੀ ਚੰਗੇ ਬਾਈ ਦੁੱਧ ਵਾਲੀਆਂ ਖਰੀਦਦਾ ਤੇ ਪੂਰੀ ਸਾਫ ਸੁਥਰੀ ਹਨਾ, ਕੋਈ ਲੇਵੇ ਦੇ ਵਿੱਚ ਟੇਢਾਪਣ ਨਹੀਂ, ਕੋਈ ਮੰਨ ਲਓ ਸਾਫ ਲੇਵਾ, ਸਾਫ ਲੇਵਾ।
ਕਿਵੇਂ?
ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਬੰਨ ਦੇਣ ਦੇ ਬਾਈ ਨੂੰ, ਪੂਰੀ ਡਿਟੇਲ ਲੈ ਕੇ ਦਿੰਦੇ ਤੁਹਾਨੂੰ। ਦੋਨੇ ਮੱਝਾਂ ਤਾਜ਼ੀਆਂ ਸੂਈਆਂ ਹੋਈਆਂ ਨੇ ਤੇ ਮਾਨਸਾ ਮੰਡੀ ਤੇ ਪਹੁੰਚੇ ਹੋਏ ਸੀ, ਜਿਹੜੀ ਕਿ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਉੱਥੇ ਖੜ ਜਾ ਬਾਈ ਵਿਚਾਲੇ ਜਮਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਗੱਗੀ ਆਈ ਮੇਰਾ ਨਾਮ।
ਠੀਕ ਆ ਗੱਗੀ ਬਾਈ, ਜੇ ਆਪਾਂ ਗੱਲ ਕਰ ਲਈਏ ਝੋਟੀ ਦੀ ਇੱਕ ਨੰਬਰ ਵਾਲੀ ਦੀ ਤਾਂ ਕਿੰਨੇ ਸੂਈ ਆ?
ਹਾਂਜੀ, ਇਹ ਤੀਜੇ ਸੂਏ ਸੂਈ ਹੋਈ ਹੈ ਜੀ।
ਤੀਜੇ ਸੂਏ, ਠੀਕ ਆ।
ਹਾਂਜੀ,
ਤੇ ਦੁੱਧ ਬਾਈ ਇਸ ਟਾਈਮ?
ਦੁੱਧ ਇਸ ਟਾਈਮ ਹਜੇ ਕੱਲ ਹੀ ਸੂਈ ਹੈ ਰਾਤ।
ਹੂੰ
ਪਹਿਲੇ ਸੂਏ ਦਿੱਤਾ ਤੇਰਾਂ ਚੌਦਾਂ ਕਿਲੋ ਦੁੱਧ ਜੀ ਇਹਨੇ।
ਠੀਕ ਆ, ਥੋੜਾ ਬੱਚੇ ਦਾ ਕਰਕੇ ਕਰਦੀ ਹਨਾ। ਲੈ ਮਿੱਤਰੋ, ਜਿਹੜੇ ਭਰਾਵਾਂ ਨੇ ਪਸ਼ੂ ਖਰੀਦਣੇ ਹੁੰਦੇ ਨਾ, ਤਸੱਲੀ ਨਾਲ ਖਰੀਦਿਆ ਕਰੋ, ਠੱਗੀਆਂ ਬਹੁਤ ਵੱਜਦੀਆਂ ਨੇ। ਤੇ ਬਾਕੀ ਆਪਾਂ ਜਿਹੜੇ ਘਰੋਂ ਪਸ਼ੂਆਂ ਦੀ ਵੀਡੀਓ ਪਾਇਆ ਕਰਾਂਗੇ, ਜੇ ਕਿਸੇ ਨੇ ਭਰਾ ਨੇ ਪਸ਼ੂ ਕੋਈ ਸੇਲ ਕਰਨਾ ਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਉਹ, ਤੇ ਉਹਦੀ ਘਰੋਂ ਵੀਡੀਓ ਪਾਇਆ ਕਰਾਂਗੇ, ਕਿਉਂਕਿ ਮੰਡੀਆਂ ਦੇ ਉੱਪਰ ਜਿਹੜੀਆਂ ਠੱਗੀਆਂ ਬਹੁਤ ਜ਼ਿਆਦਾ ਵੱਜ ਜਾਂਦੀਆਂ, ਕਿਉਂਕਿ ਇੱਖੜ ਲੱਗਿਆ ਹੁੰਦਾ, ਇਸ ਕਰਕੇ ਦੁੱਧ ਵੱਧ ਦੱਸ ਦਿੰਦੇ ਨੇ। ਤਾਂ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਜੇ ਕਿਸੇ ਨੇ ਵੀਡੀਓ ਪਾਉਣੀ ਹੁੰਦੀ ਆ ਤਾਂ ਉਹ ਪਵਾ ਸਕਦਾ ਹਨਾ। ਤੇ ਬਾਕੀ ਵੱਡੀਆਂ ਮੰਡੀਆਂ 'ਤੇ ਆਪਾਂ ਵੀਡੀਓ ਪਾਇਆ ਕਰਾਂਗੇ, ਤੇ ਮਾਨਸਾ ਮੰਡੀ 'ਤੇ ਵੀਡੀਓ ਉਹਨਾਂ ਨੇ ਪਾਉਣੀ ਕਰੀ ਹੈ ਬੰਦ। ਜੇ ਕਿਸੇ ਭਰਾ ਨੇ ਘਰੋਂ ਵੀਡੀਓ ਪਾਉਣੀ ਹੁੰਦੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਤਾਂ ਉਹਦੀ ਆਪਾਂ ਵੀਡੀਓ ਪਾ ਦਿਆ ਕਰਾਂ, ਕੋਈ ਗੱਲ ਨਹੀਂ, ਚੈਨਲ 'ਤੇ ਸੰਪਰਕ ਕਰ ਲਿਓ। ਕਿਉਂਕਿ ਜਦੋਂ ਵੀ ਕੋਈ ਪਸ਼ੂ ਖਰੀਦਣਾ ਤੁਸੀਂ ਪੂਰੀ ਤਸੱਲੀ ਕਰਕੇ ਖਰੀਦੋ ਤੇ ਬਾਕੀ ਦੁੱਧ ਮਿਣ ਕੇ ਖਰੀਦਿਆ ਕਰੋ, ਕਿਉਂ ਜਦੋਂ ਆਪਾਂ ਇੰਨੇ ਪੈਸੇ ਲਾਉਣੇ ਹੁੰਦੇ ਆ ਤਾਂ ਕਈ ਵਾਰ ਦੁੱਧ ਹੁੰਦਾ ਘੱਟ ਤੇ ਠੱਗੀ ਵੱਜ ਜਾਂਦੀ ਹੈ, ਇਸ ਕਰਕੇ ਤਾਂ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ।
ਕੋਈ ਐ ਨਹੀਂ ਹੁੰਦਾ ਵੀ ਆਪਾਂ ਮੰਨ ਲਓ ਵੀ ਘਰਾਂ ਚੋਂ ਬਸ ਆ ਮੰਡੀ ਤੋਂ ਪਸ਼ੂ ਖਰੀਦਣਾ ਤਾਂ ਘਰਾਂ ਚੋਂ ਪਸ਼ੂ ਖਰੀਦੋਗੇ ਤਾਂ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਜਿਹੜਾ ਫੇਰ ਤੁਸੀਂ ਪਸ਼ੂ ਖਰੀਦ ਸਕਦੇ ਹੋ, ਤਾਂ ਉਹਦੇ ਵਿੱਚ ਤੁਹਾਡਾ ਵਧੀਆ ਮੁਨਾਫਾ ਹੋ ਜਾਊਗਾ, ਨਹੀਂ ਤਾਂ ਮੰਡੀ ਦੇ ਉੱਪਰ ਤਾਂ ਠੱਗੀ ਵੱਜ ਸਕਦੀ ਆ। ਸਵਾਗਤ ਆ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ, ਤੇ ਆਪਾਂ ਪਹੁੰਚੇ ਹੋਏ ਆ ਮਿੱਤਰੋ ਬੁਰਜ ਢਿਲਵਾਂ ਪਿੰਡ ਆ ਮਾਨਸਾ ਜ਼ਿਲ੍ਹੇ ਦਾ। ਤੇ ਬਾਕੀ ਆਪਾਂ ਤੁਹਾਨੂੰ ਅੱਜ ਇੱਕ ਸਪੈਸ਼ਲੀ ਜਿਹੜਾ ਬੂਰਾ ਕੱਟਾ ਦਿਖਾਉਣਾ, ਜਿਹੜੇ ਭਰਾਵਾਂ ਦੀ ਡਿਮਾਂਡ ਰਹਿੰਦੀ ਆ ਵੀ ਅਸੀਂ ਕੋਈ ਚੰਗਾ ਬੁੱਲ ਲੈ ਕੇ ਪਾ ਲਈਏ ਤਾਂ ਪਾ ਲਈਏ ਵੀ ਜੇ ਬੂਰਾ ਹਨਾ, ਬੂਰਾ ਸ਼ੌਕੀਨ ਕੱਟਾ ਗਾ, ਕੋਲੇ ਇਹਦੀ ਮਾਂ ਖੜੀ ਆ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨੂੰ ਪੁੱਛਾਂਗੇ ਡਿਟੇਲ ਤੇ ਕੀ ਮੁੱਲ ਵਾਲੀ ਕਰਦਾ, ਤੇ ਸਾਰਾ ਮਾਂ ਦਾ ਰਿਕਾਰਡ ਵੀ ਕੋਲੇ ਆ। ਤੇ ਭਰਾਵੋ ਪੂਰੀ ਤਸੱਲੀ ਕਰਕੇ ਜੇ ਤੁਸੀਂ ਕੱਟਾ ਲੈਣਾ ਤਾਂ ਕੱਟਾ ਇਹ ਖਰੀਦ ਸਕਦੇ ਹੋ। ਤੇ ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕਦੀ ਆ, ਤਾਂ ਕਿ ਜੇ ਕੋਈ ਕਿਸੇ ਭਰਾ ਨੇ ਚੰਗੀ ਬਰੀਡ ਤੇ ਕੰਮ ਕਰਨਾ ਤਾਂ ਉਹ ਇਹ ਕੱਟਾ ਖਰੀਦ ਸਕਦਾ ਚੰਗੇ ਦੁੱਧ ਰਿਕਾਰਡ ਵਾਲਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਆ, ਤੇ ਬਾਈ ਨਾਮ ਦੱਸੀ।
ਨਾਮ ਬਾਈ ਜੁਝਾਰ ਸਿੰਘ ਹੈ ਜੀ।
ਠੀਕ ਆ ਜੁਝਾਰ ਬਾਈ, ਪਿੰਡ ਕਿਹੜਾ?
ਪਿੰਡ ਬੁਰਜ ਢਿੱਲਵਾਂ ਜੀ, ਡਿਸਟ੍ਰਿਕਟ ਮਾਨਸਾ ਜੀ।
ਠੀਕ ਆ, ਡਿਸਟ੍ਰਿਕਟ ਮਾਨਸਾ।
ਹਾਂਜੀ।
ਤੇ ਯਾਰ ਇੱਕ ਵਾਰ ਤਾਂ ਬਾਈ ਮੋਬਾਈਲ ਨੰਬਰ ਬੋਲ।
ਛਿਆਸੀ ਨੌ ਸੌ ਬਾਨਵੇਂ ਉਣਹੱਤਰ ਪੰਜ ਸੌ ਪੰਜਾਹ, ਉਣਹੱਤਰ ਪੰਜ ਸੌ ਪੰਜਾਹ ਜੀ।
ਛਿਆਸੀ ਨੌ ਸੌ ਬਾਨਵੇਂ ਉਣਹੱਤਰ ਪੰਜ ਸੌ ਪੰਜਾਹ ਇਹ ਬਾਈ ਦਾ ਨੰਬਰ ਆ। ਪਿੰਡ ਆ ਮਿੱਤਰੋ ਬੁਰਜ ਢਿੱਲਵਾਂ। ਤੇ ਬਾਕੀ ਬਾਈ ਜੁਝਾਰ ਜੇ ਆਪਾਂ ਇਹਦੀ ਆ ਇਹਦੀ ਮਾਂ ਗੀ ਸਾਹਮਣੇ ਖੜੀ ਆ, ਠੀਕ ਆ, ਆ ਇਹਦੀ ਮਾਂ ਖੜੀ ਆ।
ਹਾਂਜੀ ਹਾਂਜੀ, ਇਹਦੀ ਮਾਂ ਜੀ।
ਤੇ ਇਹ ਇਹਦਾ ਮੰਨ ਲਓ ਸੂਏ ਦਾ ਕੱਟਾ ਗਾ। ਤੇ ਇਹਦੀ ਕਿੰਨੀ ਉਮਰ ਹੋ ਗਈ ਬਾਈ ਜੁਝਾਰ?
ਇਹਦੀ ਬਾਈ ਪੌਣੇ ਦੋ ਸਾਲ ਹੋ ਗਏ।
ਪੌਣੇ ਦੋ ਸਾਲ।
ਹਾਂ, ਪੌਣੇ ਦੋ ਸਾਲ ਤੋਂ ਵੀ ਥੋੜਾ ਘਣਾ ਘੱਟ ਹੀ ਹੈ ਹਲੇ।
ਠੀਕ ਆ, ਮੰਨ ਲਾ ਇਹ ਠੀਕ ਆ, ਦੰਦ ਮਿੱਤਰੋ ਇਹ ਤੋੜਿਆ ਨਹੀਂਗਾ ਤੇ ਖੀਰਿਆਂ 'ਚ ਆ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਹਾਂ,
ਤੇ ਬਾਈ ਇਹਦੀ ਮਾਂ ਥੱਲੇ ਦੁੱਧ ਕਿੰਨਾ ਗਾ?
ਇਹਦੀ ਮਾਂ ਥੱਲੇ ਦੁੱਧ ਗਿਆਰਾਂ ਕਿਲੋ ਹੈ ਜੀ, ਗਿਆਰਾਂ ਤੋਂ ਪਲੱਸ ਹੈ।
ਗਿਆਰਾਂ ਕਿਲੋ।
ਹਾਂ, ਠੀਕ ਹੈ।
ਠੀਕ ਆ, ਗਿਆਰਾਂ ਤੋਂ ਪਲੱਸ ਆ। ਤੇ ਬਾਕੀ ਬਾਈ ਇਹ ਕਿਹੜੇ ਸੀਮਨ ਸੂਮਨ ਦਾ ਪਤਾ?
ਨਹੀਂ ਜੀ, ਇਹ ਡਾਇਰੈਕਟ ਝੋਟੇ ਦਾ ਹੈਗਾ ਬੂਰੇ ਦਾ। ਉਹਦੀ ਮਾਂ ਥੱਲੇ ਵੀ ਬਹੁਤ ਵਧੀਆ ਦੁੱਧ ਸੀ, ਤਾਂ ਆਪਾਂ ਕਰਾਇਆ ਹੈ।
ਠੀਕ ਆ, ਸੋ ਮੰਨ ਲਾ ਇੱਥੇ ਹੀ ਹੈਗਾ। ਠੀਕ ਹੈ, ਤੁਹਾਡੇ ਪਿੰਡ ਹੀ ਆ,
ਨਹੀਂ ਜੀ, ਆਪਣੀ ਰਿਸ਼ਤੇਦਾਰੀ 'ਚ ਹੈ।
ਰਿਸ਼ਤੇਦਾਰੀ 'ਚ ਆ। ਠੀਕ ਆ, ਤੇ ਬਾਕੀ ਡਾਇਰੈਕਟ ਕ੍ਰਾਸਿੰਗ ਕਰਾਈ ਸੀਗੀ ਤੇ ਚੰਗੇ ਦੁੱਧ ਵਾਲਾ ਸੀਗਾ।
ਹਾਂਜੀ ਹਾਂਜੀ ਹਾਂਜੀ, ਵਧੀਆ ਦੁੱਧ ਵਾਲਾ ਸੀਗਾ।
ਠੀਕ ਆ ਮਿੱਤਰੋ, ਚੰਗੀ ਲਾਈਨ ਚੋਂ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਦੀ ਮਾਂ ਵੀ ਕੋਲੇ ਖੜੀ ਆ, ਬਾਈ ਨੇ ਕੋਈ ਗੱਪ ਨਹੀਂ ਮਾਰਿਆ, ਗਿਆਰਾਂ ਕਿਲੋ ਦੁੱਧ ਆ। ਤਾਂ ਤੁਸੀਂ ਦੇਖ ਵੀ ਸਕਦੇ ਹੋ ਹੁਣ ਇਹ ਸੂਣ ਵਾਲੀ ਆ। ਹੁਣ ਕਿੰਨਾ ਕੁ ਟਾਈਮ ਰਹਿੰਦਾ ਬਾਈ ਮੱਝ ਦਾ?
ਕਿਹਦਾ ਇਹਦਾ? ਮੱਝ ਦੇ ਹਾਲੇ ਦੋ ਮਹੀਨੇ ਪਏ ਆ ਜੀ।
ਠੀਕ ਆ, ਮੱਝ ਦੇ ਦੋ ਮਹੀਨੇ ਪਏ ਆ। ਦੁੱਧ ਵੀ ਦੇਖ ਸਕਦੇ ਹੋ ਆ ਕੇ, ਕਈ ਵਾਰ ਕੋਈ ਯਕੀਨ ਨਹੀਂ ਕਰਦਾ ਹੁੰਦਾ। ਤਾਂ ਬਾਈ ਨੇ ਸਿੰਗਾਂ ਦੇ ਵੀ ਹੱਥ ਨਹੀਂ ਲਾਇਆ, ਮੇਨ ਵੱਡੀ ਗੱਲ ਆ, ਕਿਉਂਕਿ ਸਿੰਗ ਦੇਖ ਲਓ ਤਾਂ ਮੁੜੇ ਨਹੀਂ, ਆਪ ਦੀ ਆਪ ਜਾਂਦੇ ਆ। ਕਈ ਵਾਰ ਨਾ ਭਰਾ ਕੋਈ ਸਿੰਗ ਬਣਾ ਦਿੰਦਾ ਹੁੰਦਾ, ਜਿਵੇਂ ਬਣਵਾ ਕੇ ਸਿੰਗ ਨਾਲ ਲਵਾ ਦਿੰਦਾ ਹੁੰਦਾ, ਤੇ ਪਰ ਇਹਦੇ ਸਿੰਗਾਂ ਨੂੰ ਹੱਥ ਵੀ ਨਹੀਂ ਲਾਇਆ ਤੇ ਕੱਟਾ ਸ਼ੌਕੀਨ ਆ ਮਿੱਤਰੋ। ਤੇ ਬਾਕੀ ਮੈਂ ਟੈਸਟੀਕਲ ਦਿਖਾ ਦਿਆਂ ਬਾਈ, ਇੱਧਰ ਨੂੰ ਹੱਕੀ ਮਾੜਾ ਜਿਹਾ।
ਟੈਸਟੀਕਲ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਪਿੱਠ ਪੁੜੇ ਦੀ ਬਣਤਰ ਤਾਂ ਵਧੀਆ ਵਧੀਆ, ਚੰਗੀ ਬਰੀਡ ਵਾਲਾ ਕੱਟਾ ਤੁਸੀਂ ਦੇਖ ਵੀ ਸਕਦੇ ਹੋ ਹਨਾ। ਤੇ ਬਾਕੀ ਮੇਲੇ ਦੇ ਵਿੱਚ ਵੀ ਜੇ ਇਹ ਜਾਂਦਾ ਤਾਂ ਨਾਮ ਲੈ ਕੇ ਆਉਂਦਾ ਕੁਛ ਨਾ ਕੁਛ ਹਨਾ, ਕਿਉਂਕਿ ਸ਼ੌਕੀਨ ਆ।
ਬਾਕੀ ਬਈ ਸੁਭਾਅ ਦਾ ਬਹੁਤ ਠੰਡਾ ਹੈਗਾ, ਤੁਸੀਂ ਆਹ ਦੇਖ ਲਓ ਵੀ ਜਮਾ ਕੋਈ ਨੱਥ ਨਹੀਂ ਮਾਰੀ ਹੋਈ।
ਹੂੰ ਬਾਕੀ ਮੇਨ ਗੱਲ ਮਿੱਤਰੋ, ਨੱਥ ਵੀ ਨਹੀਂ ਮਾਰੀ ਬਾਈ ਨੇ, ਵਧੀਆ ਸੁਭਾਅ ਦਾ ਠੰਡਾ ਤੇ ਵਧੀਆ ਬੁੱਲ ਬਣੂਗਾ।
ਤੇ
ਜੇ ਕਿਸੇ ਭਰਾ ਨੇ ਰੱਖਣਾ ਫਾਰਮ ਤੇ ਆਵਰੇ ਹਨਾ, ਸ਼ੌਕੀਨ ਹੁੰਦੇ ਆ ਵਿੱਚ ਭਰਾ, ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਈ ਇਹ ਰੇਟ ਰੂਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਈ ਆਪਾਂ ਇਹਦਾ ਪੰਤਾਲੀ ਹਜ਼ਾਰ ਕਰ।
ਪੰਤਾਲੀ ਹਜ਼ਾਰ, ਮਾਨਤਾਨ ਹੋ ਜਾਊਗਾ?
ਹਾਂਜੀ ਹਾਂ, ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਹੈ, ਰੇਟ ਮਿੱਤਰੋ ਪੰਤਾਲੀ ਹਜ਼ਾਰ ਆ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ ਤੇ ਵਿਦ ਪ੍ਰੂਫ ਕੱਟਾਗਾ, ਕੋਲੇ ਇਹਦੀ ਮਾਂ ਖੜੀ। ਤੇ ਬਾਕੀ ਬਾਈ ਚੰਗੇ ਪਸ਼ੂ ਰੱਖਦਾ, ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਮੋਹਰਾ ਦੀਆਂ ਵੀ ਝੋਟੀਆਂ ਖੜੀਆਂ ਤੇ ਬਾਕੀ ਇੱਕ ਇੱਧਰ ਖੜੀ ਝੋਟੀ ਤੇ ਵਧੀਆ ਸ਼ੌਕੀਨ ਕੱਟਾਗਾ। ਜੇ ਤੁਸੀਂ ਖਰੀਦਣਾ ਭਰਾਵੋ ਤੇ ਬਾਈ ਜੁਝਾਰ ਨਾਲ ਸੰਪਰਕ ਕਰ ਲਿਓ। ਜੁਝਾਰ, ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਛਿਆਸੀ ਨੌ ਸੌ ਬਾਨਵੇਂ ਉਣਹੱਤਰ ਪੰਜ ਸੌ ਪੰਜਾਹ ਜੀ, ਪਿੰਡ ਬੁਰਜ ਢਿੱਲਵਾਂ ਜੀ, ਡਿਸਟ੍ਰਿਕਟ ਮਾਨਸਾ।
ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਨਾ? ਠੀਕ ਆ, ਤੇ ਬਾਕੀ ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਚੰਗਾ ਬਰੀਡ ਵਾਲਾ ਕੱਟਾ ਰੱਖਣਾ, ਬੂਰਾ ਕਾ ਚੰਗੇ ਦੁੱਧ ਰਿਕਾਰਡ ਦਾ, ਪੂਰੀ ਤਸੱਲੀ ਕਰਕੇ ਫੇਰ ਲੈ ਜਿਓ।
ਹਾਂਜੀ।
ਤੇ ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਜਲਦੀ।